ਸਹਿਯੋਗੀ ਮਨੋਜ ਜੋਸ਼ੀ ਮੋਹਾਲੀ ਤੋਂ ਲਾਈਵ ਜੁੜ ਚੁੱਕੇ ਨੇ ਤੇ ਉੱਥੇ ਹਰਮੀਤ ਸਿੰਘ ਨਾਭਾ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਸਭ ਤੋਂ ਪਹਿਲਾਂ ਮਨੋਜ, ਮੈਂ ਤੁਹਾਡਾ ਰੁਖ ਕਰਨਾ ਚਾਹਾਂਗੀ। ਅੱਤ ਦੀ ਗਰਮੀ ਹੈ, ਲੋਕ ਇੱਥੇ ਖੱਜਲ ਖੁਆਰ ਹੋ ਰਹੇ ਨੇ। ਇੱਕ ਪਾਸੇ ਤਾਂ ਮਤਲਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਚੌਵੀ ਘੰਟੇ ਬਿਜਲੀ ਦੇ ਰਹੇ ਹਾਂ, ਪਰ ਜੋ ਅੱਤ ਦੀ ਗਰਮੀ ਦੇ ਵਿੱਚ ਰੈੱਡ ਅਲਰਟ ਹੀਟ ਵੇਵ ਨੂੰ ਲੈ ਕੇ ਜਾਰੀ ਹੋਇਆ ਹੋਇਆ, ਤਾਂ ਲੋਕਾਂ ਨੂੰ ਘਰਾਂ ਦੇ ਵਿੱਚ ਚੈਨ ਨਹੀਂ ਮਿਲ ਰਿਹਾ। ਜਦੋਂ ਘਰ ਦੇ ਵਿੱਚ ਬਿਜਲੀ ਨਹੀਂ ਹੋਵੇਗੀ, ਮੋਟਰਾਂ ਨਹੀਂ ਚੱਲਣਗੀਆਂ, ਪਾਣੀ ਦੀ ਸਪਲਾਈ ਵੀ ਜ਼ਾਹਿਰ ਜਿਹੀ ਗੱਲ ਹੈ ਕਿ ਠੱਪ ਹੋਈ ਹੋਵੇਗੀ। ਕੀ ਕੁਝ ਜਾਣਕਾਰੀ ਹੈ?
ਬਿਲਕੁਲ ਕੁਲਵਿੰਦਰ, ਦੇਖੋ ਜਿਹੜੀ ਬਿਜਲੀ ਹੈਗੀ ਹੈ ਉਹ ਇਹਨਾਂ ਦਿਨਾਂ ਵਿੱਚ ਬਹੁਤ ਜ਼ਰੂਰੀ ਹੈ। ਚਾਹੇ ਕਿਸੇ ਨੇ ਪੱਖਾ ਲਗਾਉਣਾ, ਚਾਹੇ ਕਿਸੇ ਨੇ ਕੂਲਰ ਲਗਾਉਣਾ, ਚਾਹੇ ਕਿਸੇ ਨੇ ਏਸੀ ਲਗਾਉਣਾ, ਚਾਹੇ ਕਿਸੇ ਨੇ ਪਾਣੀ ਲਗਾਉਣਾ ਹੈਗਾ, ਇਹ ਤਿੰਨੇ ਚੀਜ਼ਾਂ ਜਿਹੜੀਆਂ ਨੇ ਇਹ ਬਿਜਲੀ ਦੇ ਉੱਪਰ ਡਿਪੈਂਡ ਕਰਦੀਆਂ ਨੇ।
ਜੀ
ਅੱਜ ਦਾ ਜਿਹੜਾ ਸਿਸਟਮ ਇੱਦਾਂ ਦਾ ਹੋ ਗਿਆ ਆ। ਪਰ ਗੱਲ ਕਰੀਏ ਕਿ ਜਦੋਂ ਰਾਤ ਦਾ ਟਾਈਮ ਆਉਂਦਾ, ਨੌ ਵਜੇ ਦਾ ਟਾਈਮ ਆਉਂਦਾ, ਨੌ ਤੋਂ ਲੈ ਕੇ ਬਾਰਾਂ ਵਜੇ ਤੱਕ ਲੋਕਾਂ ਦੇ ਘਰ 'ਚ, ਸਭ ਦੇ ਘਰ 'ਚ ਪੱਖੇ, ਕੂਲਰ, ਏਸੀ ਜਿਹੜੇ ਨੇ ਉਹ ਔਨ ਹੁੰਦੇ ਨੇ। ਜਿਹੜਾ ਸਿਸਟਮ ਹੈਗਾ ਉਹ ਸਾਰਾ ਜਿਹੜਾ ਹੈਗਾ ਉਹ ਠੀਕ ਨਹੀਂ ਹੈਗਾ। ਸਿਸਟਮ ਦੇ ਕਾਰਨ ਪ੍ਰੋਬਲਮ ਆ ਰਹੀ ਹੈ ਕਿ ਟ੍ਰਿਪਿੰਗ ਹੋਣ ਲੱਗ ਜਾਂਦੀ ਹੈ, ਬਾਰ-ਬਾਰ ਬਿਜਲੀ ਬੰਦ ਹੁੰਦੀ ਹੈ। ਕਈ ਥਾਂ ਤੇ ਤਾਂ ਇੰਨੀ ਬੁਰੀ ਹਾਲਤ ਹੈ ਕਿ ਬਿਜਲੀ ਰਾਤ ਰਾਤ ਤੱਕ ਆਉਂਦੀ ਹੀ ਨਹੀਂ ਹੈਗੀ, ਜੇ ਓਵਰਲੋਡ ਹੁੰਦਾ ਟਰਾਂਸਫਾਰਮਰ ਜਿਹੜੇ ਸੜ ਜਾਂਦੇ ਹੈਗੇ ਆ। ਤੇ ਇਹ ਗੱਲ ਇੱਥੇ ਆਉਂਦੀ ਹੈ ਕਿ ਜਿਹੜਾ ਹੈਗਾ ਇਹ ਲੋਕੀ ਕਹਿੰਦੇ ਨੇ ਕਿ ਅਸੀਂ ਬਾਰ-ਬਾਰ ਜਾਂਦੇ ਹਾਂ ਗ੍ਰਿਡਾਂ ਦੇ ਉੱਪਰ, ਸਾਨੂੰ ਇਹੀ ਕਿਹਾ ਜਾਂਦਾ ਹੈਗਾ ਕਿ ਸਾਡਾ ਜਿਹੜਾ ਸਿਸਟਮ ਹੈਗਾ ਉਹ ਅਪਗ੍ਰੇਡ ਨਹੀਂ ਹੋਇਆ ਹੈਗਾ, ਜਾਂ ਕਿ ਆਸ-ਪਾਸ ਜਿਹੜੇ ਏਰੀਆ ਦੇ ਲੋਡ ਜਿਹੜੇ ਵਧਾਈ ਜਾਂਦੇ ਨੇ, ਕਲੋਨੀਆਂ ਹੋਰ ਕੱਟੀ ਜਾਂਦੀਆਂ ਨੇ, ਰੈਜ਼ੀਡੈਂਸ਼ੀਅਲ ਪ੍ਰੋਜੈਕਟ ਹੋਰ ਆ ਰਹੇ ਨੇ। ਤੇ ਅਸੀਂ ਹੁਣ ਖੜ੍ਹੇ ਹਾਂ ਮੋਹਾਲੀ ਦੇ ਨਿਊ ਸੰਨੀ ਇਨਕਲੇਵ ਦੇ ਵਿੱਚ ਗ੍ਰਿਡ ਹੈਗਾ। ਇਹ ਉਹ ਗ੍ਰਿਡ ਹੈ ਜਿੱਥੇ ਰਾਤ ਨੂੰ ਲੋਕਾਂ ਨੇ ਆ ਕੇ ਇਸੇ ਗ੍ਰਿਡ ਨੂੰ ਪੂਰੇ ਨੂੰ ਘੇਰ ਲਿਆ ਸੀਗਾ ਤੇ ਗ੍ਰਿਡ ਦੇ ਅੰਦਰ ਚਲੇ ਗਏ ਸੀਗੇ, ਤੇ ਕਿਉਂਕਿ ਬਿਜਲੀ ਨਹੀਂ ਸੀਗੀ, ਦੇਸੂ ਮਾਜਰੇ ਦੇ ਲੋਕ ਆਏ ਸੀਗੇ, ਇਹ ਸੰਨੀ ਇਨਕਲੇਵ ਦੇ ਨਿਊ ਸੰਨੀ ਇਨਕਲੇਵ ਦੇ ਲੋਕ ਆਏ ਸੀ, ਸੰਨੀ ਇਨਕਲੇਵ ਦੇ ਲੋਕ ਆਏ ਸੀਗੇ, ਉਹਨਾਂ ਨੇ ਇਸ ਪੂਰੇ ਗ੍ਰਿਡ ਨੂੰ ਘੇਰ ਲਿਆ ਸੀਗਾ ਤੇ ਰਾਤ ਨੂੰ ਜਿਹੜਾ ਸਾਰਾ ਸਿਸਟਮ ਸੀਗਾ ਉਹ ਠੱਪ ਹੋ ਗਿਆ ਸੀਗਾ। ਰਾਤੀ ਲੋਕ ਤਕਰੀਬਨ ਤਕਰੀਬਨ ਇੱਕ ਵਜੇ ਤੱਕ ਇੱਥੇ ਰਹੇ ਤੇ ਉਸ ਦੇ ਨਾਲ ਨਾਲ ਜਿਹੜੇ ਬਿਜਲੀ ਦੇ ਅਧਿਕਾਰੀ ਸੀਗੇ ਇੱਥੇ ਪਹੁੰਚੇ, ਉਹਨਾਂ ਨੇ ਆ ਕੇ ਜੋ ਕਮੀਆਂ ਸੀਗੀਆਂ, ਜਿੱਥੇ ਕਿ ਜੋ ਚੀਜ਼ ਸੜੀ ਸੀਗੀ ਉਹਨੂੰ ਠੀਕ ਕੀਤਾ ਸੀਗਾ। ਉਸ ਤੋਂ ਬਾਅਦ ਲਾਈਟ ਆਈ ਸੀ। ਅਸੀਂ ਅੰਦਰ ਜਾਵਾਂਗੇ, ਸਾਡੇ ਨਾਲ ਹੋਰ ਉੱਥੇ ਜਿਹੜੇ ਬੰਦੇ ਨੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿੰਦੇ ਨੇ ਉਹ, ਕਿ ਕਿਸ ਤਰ੍ਹਾਂ ਜਿਹੜੀ ਲਾਈਟ ਹੈਗੀ ਹੈ ਸਾਰੀ ਨਹੀਂ ਜਿਹੜੀ ਰਾਤ ਨੂੰ ਨਹੀਂ ਆਈ ਸੀਗੀ। ਤੇ ਇਸ ਤਰ੍ਹਾਂ ਦੀ ਹਾਲਤ ਹੋਰ ਜਗ੍ਹਾ ਵੀ ਹੈ, ਜਿੱਥੇ ਵੀ ਓਵਰਲੋਡਿੰਗ ਹੁੰਦੀ ਉਹ ਟਰਾਂਸਫਾਰਮਰ ਸੜ ਜਾਂਦਾ ਹੈਗਾ ਤੇ ਉਹਦੇ ਪ੍ਰਬੰਧ ਨਹੀਂ ਹੈ। ਚਾਹੇ ਬਿਜਲੀ ਬੋਰਡ ਕਹਿੰਦਾ ਰਹਿੰਦਾ ਅਸੀਂ ਮੋਬਾਈਲ ਟਰਾਂਸਫਾਰਮਰ ਰੱਖੇ ਹੋਏ ਨੇ, ਮੋਬਾਈਲ ਟਰਾਂਸਫਾਰਮਰ ਦੇ ਨਾਲ ਉਸ ਜਗ੍ਹਾ ਦੇ ਉੱਪਰ ਅਸੀਂ ਜਾ ਕੇ ਕੰਮ ਕਰਦੇ ਹਾਂ ਤਾਂ ਉੱਥੇ ਟੈਂਪਰੇਰੀ ਤੌਰ 'ਤੇ ਲਗਾ ਦਿੰਦੇ ਹਾਂ, ਪਰ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਨਹੀਂ ਆਉਂਦੀਆਂ। ਇਹ ਸਾਰੇ ਕਰਮਚਾਰੀ ਦੇਖੋ ਕੰਮ ਕਰ ਰਹੇ ਨੇ, ਪੂਰਾ ਬੜਾ ਗ੍ਰਿਡ ਹੈਗਾ ਆ, ਪਰ ਇਸ ਰਾਤ ਨੂੰ ਇਸ ਗ੍ਰਿਡ ਦੇ ਅੰਦਰ ਜਿਹੜੇ ਲੋਕ ਸੀਗੇ ਉਹ ਪਹੁੰਚ ਗਏ ਸੀਗੇ। ਉਹਨਾਂ ਨੇ ਆ ਕੇ ਕਾਫੀ ਜਿਹੜਾ ਹੈਗਾ ਇਹਨਾਂ ਜਿਹੜੇ ਕਰਮਚਾਰੀ ਸੀ ਉਹਨਾਂ ਨਾਲ ਵੀ ਕਿਹਾ ਕਿ ਤੁਸੀਂ ਬਿਜਲੀ ਕਿਉਂ ਨਹੀਂ ਆ ਰਹੀ, ਤੇ ਕਾਫੀ ਦੇਰ ਖੜ੍ਹੇ ਰਹੇ। ਉਸ ਤੋਂ ਬਾਅਦ ਜਿਹੜੀ ਬਿਜਲੀ ਸੀ ਆਈ ਸੀ। ਸਾਡੇ ਨਾਲ ਇੱਥੇ ਦੇ ਰਹਿਣ ਵਾਲੇ ਨੇ ਤੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਉਹ ਕੀ ਕਹਿੰਦੇ ਨੇ। ਤੇ ਉਹਨਾਂ ਦਾ ਕਹਿਣਾ ਹੈਗਾ ਕਿ ਕੀ ਅੰਕਲ ਰਾਤੀ ਜਿਹੜੀ ਲਾਈਟ ਸੀਗੀ ਕਈ ਦਿਨ ਤੋਂ ਕਿੰਨੇ ਤੋਂ ਲਾਈਟ ਜਾ ਰਹੀ ਹੈ?
ਪਿਛਲੇ ਕੁਝ ਦਿਨਾਂ ਤੋਂ, ਲਗਭਗ ਇੱਕ ਹਫ਼ਤੇ ਤੋਂ ਲਾਈਟ ਦਾ ਕਾਫੀ ਜ਼ਿਆਦਾ ਬੁਰੀ ਹਾਲਤ ਚੱਲ ਰਹੀ ਆ, ਕਾਫੀ ਜ਼ਿਆਦਾ ਇੰਟਰਪਸ਼ਨਸ ਆ ਰਹੀਆਂ।
ਜੀ?
ਉਹ ਸਾਡੇ ਇੱਥੇ ਜਿਹੜਾ ਪਾਣੀ ਵੀ ਆ, ਹਰ ਪਾਣੀ ਵੀ ਬਿਜਲੀ ਦੇ ਜਾਣ ਕਰਕੇ ਪਾਣੀ ਦੀ ਵੀ ਨੋਨ ਅਵੇਲੇਬਿਲਿਟੀ ਅਵੇਲਿਟੀ ਹੋ ਜਾਂਦੀ ਹੈ। ਇਹਨਾਂ ਗਰਮੀਆਂ ਦੇ ਮੌਸਮ ਦੇ ਵਿੱਚ ਇਸ ਬਿਜਲੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਉਸ ਇਹ ਅਤੇ ਸਾਨੂੰ ਕਾਫੀ ਜ਼ਿਆਦਾ ਇਹਦੇ ਕਰਕੇ ਤੰਗੀ ਹੋ ਰਹੀ ਆ।
ਤੇ ਕਿਸ ਟਾਈਮ ਜ਼ਿਆਦਾ ਲਾਈਟ ਜਾਂਦੀ ਹੈ? ਤੁਹਾਨੂੰ ਲੱਗਦਾ ਕੱਟ ਤਾਂ ਲੱਗਦਾ ਨਹੀਂ ਹੈਗਾ, ਪਾਵਰ ਕੱਟ ਤਾਂ ਨਹੀਂ ਹੈ?
ਅਨਸ਼ਡਿਊਲਡ ਅਨਸ਼ਡਿਊਲਡ ਕਿਸੇ ਦਾ ਕੋਈ ਟਾਈਮਿੰਗ ਨਹੀਂ, ਕੁਛ ਨਹੀਂ, ਕੋਈ ਸ਼ਡਿਊਲ ਨਹੀਂ ਪਤਾ ਹੁੰਦਾ, ਆਲ ਆਫ ਸਡਨ ਪਤਾ ਚੱਲਦਾ ਲਾਈਟ ਚਲੀ ਗਈ ਆ। ਹਾਂਜੀ,
ਤੇ ਕਿੰਨੀ ਦੇਰ ਵਾਸਤੇ ਲਾਈਟ ਜਾਂਦੀ ਹੈ?
ਇੰਟਰਪਸ਼ਨ ਡਿਫਰੈਂਟ ਟਾਈਮ ਦੀ ਆਉਂਦੀਆਂ, ਕਦੇ ਅੱਧੇ ਘੰਟੇ ਬਾਅਦ ਆ ਗਈ, ਕਦੇ ਘੰਟੇ ਬਾਅਦ ਆ ਗਈ, ਕਿਸ ਤਰ੍ਹਾਂ ਇਸ ਤਰ੍ਹਾਂ।
ਤੇ ਇਹ ਜਿਹੜੀ ਇੰਟਰਪਸ਼ਨ ਹੈ ਕਿ ਮਾਰਨਿੰਗ ਟਾਈਮ 'ਚ ਹੁੰਦੀ ਹੈ ਜਾਂ ਰਾਤ ਨੂੰ ਕਿੰਨੀ ਪ੍ਰੋਬਲਮ ਹੈ?
ਰਾਊਂਡ ਦਾ ਕਲੌਕ ਕਦੇ ਵੀ ਹੋ ਹੁੰਦੀਆਂ। ਰਾਤ ਰਾਤ ਨੂੰ ਰਾਤ ਨੂੰ ਪਿਛਲੇ ਦੋ ਤਿੰਨ ਦਿਨ ਤੋਂ ਦੇਖ ਲੈ, ਰਾਤ ਨੂੰ ਲਾਈਟ ਨਹੀਂ ਹੋ ਰਹੀ, ਇੰਟਰਪਸ਼ਨਸ ਆ ਰਹੀਆਂ ਹੈਗੀਆਂ, ਮਿਡ ਨਾਈਟ 'ਚ ਇੰਟਰਪਸ਼ਨਸ ਆ ਰਹੀਆਂ।
ਹਾਂ,
ਮੇਰੇ ਵਰਗੇ ਬੰਦੇ ਤਾਂ ਰਾਤੀ ਸੁੱਤੇ ਰਹਿੰਦੇ, ਜਿਨ੍ਹਾਂ ਨੇ ਕਈ ਬੰਦੇ ਆਉਂਦੇ ਜਿਨ੍ਹਾਂ ਦਾ ਬਿਲਕੁਲ ਹੀ ਬਰਦਾਸ਼ਤ ਨਹੀਂ ਕਰ ਹੁੰਦੇ। ਇਹ ਇਸ ਤਰ੍ਹਾਂ ਦੀ ਬਹੁਤ ਜ਼ਿਆਦਾ ਡਿਫੀਕਲਟੀ ਚੱਲ ਰਹੀ ਪਿਛਲੇ ਇੱਕ ਹਫ਼ਤੇ ਤੋਂ ਲਗਭਗ, ਬਹੁਤ ਜ਼ਿਆਦਾ ਡਿਫੀਕਲਟ।
ਕੀ ਸਮਝਦੇ ਕਿਉਂ ਹੋ ਰਿਹਾ ਇੱਦਾਂ?
ਮੇ ਬੀ ਮੇਨਟੇਨੈਂਸ ਦੀ ਕਮੀ ਆ, ਮੇ ਬੀ ਇਹਦੇ ਬਾਰੇ ਤਾਂ ਬਿਜਲੀ ਬੋਰਡ ਵਾਲੇ ਬੰਦੇ ਦੱਸ ਸਕਦੇ ਕੀ ਆ।
ਪਹਿਲੇ ਹੁੰਦੀ ਸੀ ਕਿ ਹੁਣ ਦੋ ਸਾਲ ਤੋਂ ਹੀ ਹੋ ਰਹੀ ਹੈ?
ਨਹੀਂ ਨਹੀਂ, ਹੁਣੇ ਕੁਝ ਦਿਨਾਂ ਤੋਂ ਜ਼ਿਆਦਾ ਪ੍ਰੋਬਲਮ ਆਈ ਆ, ਪਹਿਲਾਂ ਇੱਥੇ ਕਾਫੀ ਕੰਮ ਸੈਟੀਸਫੈਕਟਰੀ ਸੀਗਾ।
ਤੁਸੀਂ ਕਿੰਨੇ ਸਾਲ ਤੋਂ ਰਹਿੰਦੇ ਇੱਥੇ?
ਮੈਂ ਇੱਥੇ ਅੱਠ ਸਾਲ ਤੋਂ ਰਹਿ ਰਿਹਾ ਜੀ, ਅੱਠ ਸਾਲ ਤੋਂ ਰਹਿ ਰਿਹਾ।
ਅੱਠ ਸਾਲ ਤੋਂ ਰਹਿੰਦੇ।
ਮੈਂ ਇੱਦਾਂ ਦੀ ਕਦੀ ਪ੍ਰੋਬਲਮ ਦੇਖੀ ਨਹੀਂ ਸੀਗੀ ਜਿਹੜੀ ਕਿ ਹੁਣ ਇਹਨਾਂ ਦਿਨਾਂ 'ਚ ਦੇਖੀ ਜਾ ਰਹੀ ਆ।
ਦੇਖੀ ਜਾਈਏ ਤੇ ਸਾਡੇ ਤੋਂ ਮੋਹਿਤ ਜੀ, ਮੋਹਿਤ ਜੀ, ਕਿਸ ਤਰ੍ਹਾਂ ਲਾਈਟ ਕਿੰਨੀ ਦੇਰ ਤੋਂ ਗਈ ਹੈ?
ਹਾਂਜੀ।
ਰਾਤੀ ਕਿੱਧਰ ਜਾਂਦੀ ਹੈ ਲਾਈਟ? ਕਹਿੰਦੇ ਕੱਟ ਲੱਗਦੇ ਨੇ।
ਸਰ, ਪਿਛਲੇ ਕੁਝ ਦਿਨਾਂ ਤੋਂ ਜਦ ਤੋਂ ਗਰਮੀ ਜ਼ਿਆਦਾ ਵਧੀ ਹੈ, ਉਦੋਂ ਤੋਂ ਹੀ ਕੀ ਕਹਿੰਦੇ ਆ ਬਿਜਲੀ ਦੀ ਬਹੁਤ ਜ਼ਿਆਦਾ ਸਮੱਸਿਆ ਵੱਧ ਚੁੱਕੀ ਹੈ। ਕਦੀ ਵੀ ਬਿਜਲੀ ਜਾਂਦੀ ਹੈ, ਉਸ ਤੋਂ ਬਾਅਦ ਕਦੋਂ ਆਏਗੀ ਕੁਝ ਪਤਾ ਨਹੀਂ ਹੈ। ਲੇਕਿਨ ਇਹਨੂੰ ਲੈ ਕੇ ਜਦੋਂ ਵੀ ਕੰਪਲੇਂਟ ਸੈਂਟਰ 'ਤੇ ਕਾਲ ਕਰਾਂ, ਕੁਛ ਕਰੋ, ਪਹਿਲਾਂ ਤਾਂ ਕਾਲ ਲੱਗਦਾ ਨਹੀਂ, ਫਿਰ ਅਗਰ ਕਾਲ ਲੱਗ ਵੀ ਜਾਏਗਾ ਤਾਂ ਕਰਮਚਾਰੀ ਆਉਣਗੇ, ਇਹ ਨਹੀਂ ਪਤਾ ਕਦੋਂ ਆਉਣਗੇ, ਕਦੋਂ ਨਹੀਂ ਆਉਣਗੇ। ਮੈਨ ਪਾਵਰ ਦੀ ਇੱਕ ਬੋਲਿਆ ਜਾਂਦਾ ਕਿ ਕਮੀ ਹੈ, ਔਰ ਮੋਰਓਵਰ ਬਿਜਲੀ ਤੋਂ ਜ਼ਿਆਦਾ ਹੁਣ ਨਾਲ ਨਾਲ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੋ ਗਈ ਹੈ, ਕਿਉਂਕਿ ਜਿਹੜਾ ਪਾਣੀ ਦਾ ਇੱਥੇ ਸਿਸਟਮ ਹੈ ਉਹ ਬਿਜਲੀ ਨਾਲ ਜੁੜਿਆ ਹੋਇਆ, ਕਿਤੇ ਨਾ ਕਿਤੇ ਕਨੈਕਟਡ ਹੈ। ਤਾਂ ਆਲਮ ਹੁਣ ਇਹ ਹੈ ਕਿ ਲੋਕਾਂ ਨੂੰ ਟੈਂਕਰ ਮੰਗਵਾ ਕੇ ਆਪਣੀ ਫਸਟ ਫਲੋਰ 'ਤੇ ਰੱਖੀਆਂ ਟੈਂਕੀਆਂ ਵੀ ਭਰਵਾਉਣੀਆਂ ਪੈ ਰਹੀਆਂ। ਫਸਟ ਫਲੋਰ 'ਤੇ ਵੀ ਪਾਣੀ ਨਹੀਂ ਚੜ੍ਹ ਪਾ ਰਿਹਾ। ਅਸੀਂ ਖੁਦ ਚਾਰ ਵਾਰ ਆਪਣੀ ਟੈਂਕੀ ਰੀਫਿਲ ਕਰਵਾ ਚੁੱਕੇ ਹਾਂ, ਹਰ ਵਾਰ ਪੰਜ ਸੌ ਰੁਪਇਆ ਟੈਂਕਰ ਵਾਲਾ ਲੈ ਜਾਂਦਾ।
ਰਾਤ ਨੂੰ ਕਿੱਦਾਂ ਬਿਜਲੀ ਦਾ ਸਿਸਟਮ? ਕਹਿੰਦੇ ਰਾਤ ਨੂੰ ਬਹੁਤ ਜਾ ਰਹੀ ਹੈ, ਕਿ ਜਾਗਣਾ ਪੈਂਦਾ ਹੈ।
ਬਿਲਕੁਲ, ਰਾਤੀ ਵੀ ਬਿਜਲੀ ਬਹੁਤ ਜ਼ਿਆਦਾ ਜਾ ਰਹੀ ਹੈ। ਇਨਵਰਟਰ ਵੀ ਇੱਕ ਟਾਈਮ ਤੱਕ ਜਵਾਬ ਦੇ ਜਾਂਦੇ ਆ, ਕਿਉਂਕਿ ਜਿਹੜੇ ਅਗਰ ਬਿਜਲੀ ਅਗਰ ਜਦੋਂ ਆ ਵੀ ਜਾਂਦੀ ਹੈ, ਉਦੋਂ ਵੋਲਟੇਜ ਇੰਨੀ ਜ਼ਿਆਦਾ ਘੱਟ ਹੁੰਦੀ ਹੈ ਕਿ ਉਹ ਉਹਦੇ ਨਾਲ ਪੰਖੇ ਵੀ ਜਿਹੜੇ ਤੁਹਾਡੇ ਆ ਬਿਲਕੁਲ ਜ਼ੀਰੋ ਸਪੀਡ 'ਤੇ ਚੱਲਦਾ ਹੈ।
ਠੀਕ ਹੈ ਮਨੋਜ, ਤੁਸੀਂ ਆਪਣੀ ਗੱਲਬਾਤ ਇੱਥੇ ਲਗਾਤਾਰ ਜਾਰੀ ਰੱਖੋ। ਸਾਡੇ ਨਾਲ ਨਾਭਾ ਤੋਂ ਹਰਮੀਤ ਸਿੰਘ ਵੀ ਜੁੜੇ ਹੋਏ ਨੇ, ਤਾਂ ਅਸੀਂ ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਤਾਂ ਹਰਮੀਤ, ਇਸ ਵਕਤ ਤੁਸੀਂ ਕਿਸ ਮੁਹੱਲੇ ਦੇ ਵਿੱਚ ਮੌਜੂਦ ਹੋ, ਕਿਹੋ ਜਿਹੇ ਹਾਲਾਤ ਇੱਥੇ ਬਣੇ ਹੋਏ ਨੇ? ਕਿਉਂਕਿ ਅਸੀਂ ਬਹੁਤ ਇਲਾਕੇ ਦੀਆਂ ਤਸਵੀਰਾਂ ਵੇਖੀਆਂ, ਬਲੈਕ ਆਊਟ ਹੋਇਆ ਪਿਆ, ਪੰਜਾਬ ਦੇ ਲੋਕ ਖੱਜਲ ਖੁਆਰ ਹੋ ਰਹੇ ਨੇ, ਅੱਤ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜਦੋਂ ਬਿਜਲੀ ਦੀ ਸਪਲਾਈ ਉਹਨਾਂ ਨੂੰ ਨਹੀਂ ਮਿਲ ਰਹੀ। ਤੁਹਾਡੇ ਇੱਥੇ ਕਿਹੋ ਜਿਹੇ ਹਾਲਾਤ ਨੇ?
ਹਾਂ ਬਿਲਕੁਲ, ਦੱਸ ਦਈਏ ਅਸੀਂ ਪਟਿਆਲਾ ਗੇਟ ਖੜ੍ਹੇ ਹਾਂ, ਜਿੱਥੋਂ ਕਿ ਲੋ ਲਾਈਟ ਨਾ ਹੋਣ ਕਾਰਨ ਲੋਕ ਜਿਹੜੇ ਦਰਖਤ ਦੇ ਨੀਚੇ ਆ ਕੇ ਹਵਾ ਦੇ ਸਹਾਰਾ ਲੈ ਰਹੇ ਨੇ। ਟੈਂਪਰੇਚਰ ਆ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ। ਲਾਈਟ ਦੇ ਕੱਟ ਨੇ ਕਾਫੀ ਮਾਤਰਾ 'ਚ, ਵੱਡੇ ਵੱਡੇ ਕੱਟ ਲੱਗ ਰਹੇ ਨੇ, ਅੱਧੇ ਅੱਧੇ ਘੰਟੇ ਘੰਟੇ ਦੇ ਕੱਟ ਨੇ ਜਿਹੜੇ ਉਹ ਲੱਗ ਰਹੇ ਨੇ। ਲੋਕ ਜਿਹੜੇ ਖੜੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਗਰਮੀਆਂ, ਲਾਈਟ ਦੇ ਕੱਟ ਨੇ ਜਿਹੜੇ ਕਿੰਨੇ ਕੁ ਲੱਗ ਰਹੇ ਨੇ?
ਕੱਟ ਇਸ ਸਮੇਂ ਬਹੁਤ ਜ਼ਿਆਦਾ ਲੱਗ ਰਿਹਾ ਜੀ। ਜਿਹੜੇ ਬਿਜਲੀ ਦਾ ਰਾਤ ਵੀ ਦੇਖਿਆ ਸੀ, ਰਾਤ ਵੀ ਬਹੁਤ ਲੰਬਾ ਕੱਟ ਲੱਗਿਆ ਤੇ ਅੱਜ ਵੀ ਸਵੇਰੇ ਤੋਂ ਵੀ ਕੱਟ ਲੱਗਿਆ ਜਾਂ ਲੱਗਿਆ ਤੇ ਕੱਲ ਵੀ ਆ। ਹੁਣ ਅਸੀਂ ਜਦੋਂ ਲਾਈਟ ਨਾ ਹੋਈ ਘਰ ਦੇ ਵਿੱਚ ਤਾਂ ਅਸੀਂ ਆਹ ਬੋਹੜ ਦੇ ਦਰਖਤ ਦਾ ਇੱਕ ਸਹਾਰਾ ਲਿਆ ਏ, ਤਾਂ ਇੱਥੇ ਛਾਂ ਏ, ਤਾਂ ਸਾਡੇ ਮੇਰੇ ਵੀਰ ਨੇ ਜਿੰਨੇ ਵੀ ਉਹ ਸਾਰੇ ਇਕੱਠੇ ਹੋ ਕੇ ਉਰੇ ਬੈਠੇ, ਕਿਉਂਕਿ ਬਿਜਲੀ ਦੀ ਇੰਨੀ ਜ਼ਿਆਦਾ ਕੱਟ ਲੱਗਣ ਕਾਰਨ ਤੇ ਗਰਮੀ ਬਹੁਤ ਜ਼ਿਆਦਾ, ਆਪ ਸਾਰਿਆਂ ਨੂੰ ਪਤਾ ਹੀ ਹੈ ਵੀ ਗਰਮੀ ਅੱਜ ਦੇ ਸਮੇਂ ਦੇ ਵਿੱਚ ਕਿੰਨੀ ਤੇਜ਼ੀ ਦੇ ਨਾਲ ਇਹਦੀ ਟੈਂਪਰੇਚਰ ਵੱਧ ਰਿਹਾ। ਤੇ ਅਸੀਂ ਇਹੀ ਦਰਖਾਸਤ, ਅਸੀਂ ਮੰਗ ਕਰਦੇ ਹਾਂ ਸਰਕਾਰ ਵੱਲੋਂ ਕਿ ਇਹ ਜਿਹੜੀ ਬਿਜਲੀ ਦਾ ਕੱਟ ਹੈ, ਇਹਨੂੰ ਘੱਟੋ ਘੱਟ ਗਰਮੀ ਦੇ ਵਿੱਚ ਨਾ ਜ਼ਿਆਦਾ ਲਗਾਇਆ ਜਾਵੇ, ਕਿਉਂਕਿ ਗਰਮੀ ਗਰੀਬ ਜੋ ਇਨਸਾਨ ਨੇ ਸਾਡੇ ਵਰਗੇ, ਜਦੋਂ ਗਰਮੀ ਲੱਗ ਜਾਂਦੀ ਹੈ ਤਾਂ ਸਾਨੂੰ ਤਾਂ।
ਇੱਕ ਪਾਸੇ ਚੋਣਾਂ ਵੀ ਚੱਲ ਰਹੀਆਂ ਨੇ, ਇਹ ਲਾਈਟ ਨਾ ਆਉਣਾ ਚੋਣਾਂ ਦੇ ਵਿੱਚ ਤਾਂ ਨਹੀਂ ਕਿਤੇ ਭਾਰੂ ਪਊਗਾ?
ਹਾਂ, ਚੋਣਾਂ ਦੇ ਵਿੱਚ ਇਹ ਵੈਸੇ ਹੋਣਾ ਨਹੀਂ ਚਾਹੀਦਾ, ਕਿਉਂਕਿ ਹਰ ਇੱਕ ਨੂੰ ਭੱਜ ਦੌੜ, ਹਰ ਇੱਕ ਜਿੰਨੀਆਂ ਵੀ ਪਾਰਟੀਆਂ ਨੇ, ਅਸੀਂ ਕਿਸੇ ਪਾਰਟੀ ਦੀ ਨਹੀਂ ਗੱਲ ਕਰਦੇ, ਸਾਰੀਆਂ ਪਾਰਟੀਆਂ ਆਪੋ ਆਪਣਾ ਸੰਘਰਸ਼ ਕਰ ਰਹੀਆਂ ਨੇ। ਫਿਰ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਚਾਹੀਦਾ, ਸਰਕਾਰ ਨੂੰ ਵੀ ਚਾਹੀਦਾ ਵੀ ਅਸੀਂ ਇਹ ਲਾਈਟ ਨੂੰ ਸਹੀ ਢੰਗ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਪ੍ਰੋਵਾਈਡ ਕਰਾਈਏ। ਠੀਕ ਹੈ, ਵਾਅਦੇ ਤਾਂ ਬਹੁਤ ਕਰਦੇ ਨੇ, ਪਰ ਲੇਕਿਨ ਬਿਜਲੀ ਦਾ ਵੀ ਅਸੀਂ ਦੇਖਿਆ ਵੀ ਬੁਰਾ ਹਾਲ ਹੀ ਰਿਹਾ, ਤੇ ਅੱਜ ਵੀ ਅਸੀਂ ਦੇਖਿਆ ਵੀ ਕੱਟ ਹੀ ਲੱਗਦੇ ਰਹਿੰਦੇ ਆ।
ਆ ਬਿਲਕੁਲ, ਕਿਸ ਤਰ੍ਹਾਂ ਦੇਖਦੇ ਆ, ਇਨਵਰਟਰ ਵੀ ਜਵਾਬ ਦੇ ਜਾਂਦੇ ਨੇ, ਕਿੰਨੇ ਕੱਟ ਲੱਗਦੇ?
ਹਾਂਜੀ ਹਾਂਜੀ, ਚਾਰ ਪੰਜ ਕੱਟ ਕੱਲ ਦਿਨ ਚ ਲੱਗੇ ਨੇ, ਅੱਜ ਵੀ ਲੱਗੇ ਨੇ।
ਹੂੰ
ਰਾਤ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੱਟ ਲੱਗ, ਅੱਧਾ ਅੱਧਾ ਘੰਟਾ ਲੱਗ ਰਹੇ ਨੇ।
ਤੇ ਗਰਮੀ ਦਾ ਬਹੁਤ ਔਖਾ।
ਗਰਮੀ ਦਾ ਬਹੁਤ ਔਖਾ, ਬੁਰਾ ਬੁਰਾ ਹਾਲ ਹੋਇਆ ਜੀ। ਬਸ।
ਆ ਬਿਲਕੁਲ, ਸੁਣਿਆ ਜੀ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਨੇ ਗਰਮੀ ਵੀ ਬਹੁਤ ਜ਼ਿਆਦਾ, ਇਨਵਰਟਰ ਵੀ ਕਹਿੰਦੇ ਜਵਾਬ ਦੇ ਰਹੇ ਨੇ, ਪਰ ਸਰਕਾਰ ਨੂੰ ਵੀ ਅਪੀਲ ਨੇ ਜਿਹੜੇ ਲੋਕ ਕਰ ਰਹੇ ਨੇ ਵੀ ਗਰਮੀ ਤੋਂ ਬਚਣ ਦੇ ਲਈ ਗਰਮੀ ਦੇ ਵਿੱਚ ਲਾਈਟ ਦੇ ਕੱਟ ਕਹਿੰਦੇ ਨਹੀਂ ਲੱਗਣੇ ਚਾਹੀਦੇ।
ਜੀ। ਤਾਂ ਠੀਕ ਹੈ ਹਰਮੀਤ, ਤੁਸੀਂ ਲਗਾਤਾਰ ਇੱਥੇ ਬਣੇ ਰਹੋ, ਅਸੀਂ ਮੁੜ ਤੋਂ ਮੋਹਾਲੀ ਦਾ ਰੁਖ ਕਰ ਲੈਂਦੇ ਹਾਂ। ਸਾਡੇ ਸਹਿਯੋਗੀ ਮਨੋਜ ਜੋਸ਼ੀ ਮੋਹਾਲੀ ਤੋਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਤਾਂ ਮਨੋਜ, ਜਿਸ ਤਰੀਕੇ ਦੇ ਨਾਲ ਤੁਸੀਂ ਇਸ ਵਕਤ ਇੱਕ ਗ੍ਰਿਡ ਦੇ ਵਿੱਚ ਮੌਜੂਦ ਹੋ, ਪੰਜਾਬ ਬਿਜਲੀ ਬੋਰਡ ਦੇ ਮੁਲਾਜ਼ਮ ਤੁਹਾਡੇ ਦੇ ਨਾਲ ਇੱਥੇ ਹੋਣਗੇ। ਇੱਕ ਪਾਸੇ ਪੰਜਾਬ ਸਰਕਾਰ ਵਾਰ-ਵਾਰ ਇਹ ਚੋਣ ਪ੍ਰਚਾਰ ਦੇ ਵਿੱਚ ਦਾਅਵੇ ਕਰਦੀ ਹੈ ਕਿ ਗੋਇੰਦਵਾਲ ਥਰਮਲ ਪਲਾਂਟ ਅਸੀਂ ਖਰੀਦਿਆ, ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਅਸੀਂ ਸਰਕਾਰੀ ਬਣਾਇਆ, ਪਰ ਇੱਕ ਪਾਸੇ ਅਜਿਹੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਆਪ ਗਵਾਹੀ ਭਰਦੀਆਂ ਨੇ ਕਿ ਬਿਜਲੀ ਦੇ ਲੰਬੇ ਕੱਟਾਂ ਤੋਂ ਲੋਕ ਖੱਜਲ ਖੁਆਰ ਹੋ ਰਹੇ ਨੇ। ਤੇ ਇੱਥੇ ਕੁਝ ਮੁਲਾਜ਼ਮ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਕੇ ਦੱਸੋ ਕਿ ਕਦੋਂ ਤੱਕ ਇਸ ਸਮੱਸਿਆ ਤੋਂ ਨਜਿੱਠਿਆ ਜਾਵੇਗਾ, ਕਦੋਂ ਲੋਕਾਂ ਨੂੰ ਇਸ ਅੱਤ ਦੀ ਗਰਮੀ ਤੋਂ ਰਾਹਤ ਮਿਲੇਗੀ?
ਵੀ ਦੇਖੋ ਆਪਣਾ ਕੁਲਵਿੰਦਰ, ਤੇ ਸਭ ਤੋਂ ਵੱਡੀ ਪ੍ਰੋਬਲਮ ਅਸੀਂ ਜਿਹੜੇ ਗ੍ਰਿਡ 'ਚ ਖੜ੍ਹੇ ਹਾਂ, ਉੱਥੇ ਆਉਣ ਦਾ ਮਕਸਦ ਇੱਕ ਹੀ ਸੀਗਾ ਕਿ ਇੱਥੇ ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈਗੀ ਆ ਕਿ ਜਿਹੜੇ ਪਿੰਡਾਂ ਦੇ ਲੋਕ ਸੀਗੇ ਉਹ ਇਕੱਠੇ ਹੋ ਕੇ ਆ ਗਏ ਸੀ, ਉਹਨਾਂ ਦੇ ਪਿੰਡ ਲਾਈਟ ਨਹੀਂ ਗਈ ਤੇ ਇਹ ਆ ਕੇ ਜਿੰਨੇ ਵੀ ਗ੍ਰਿਡ ਦੇ ਸਵਿੱਚ ਨੇ ਸਾਰੇ ਉਹਨਾਂ ਨੇ ਆਫ ਕਰਤੇ ਸੀਗੇ। ਆਫ ਕਰਕੇ ਲਾਈਟ ਪੂਰੀ ਠੱਪ ਕਰ ਦਿੱਤੀ ਸੀਗੀ। ਉਹ ਕਹਿੰਦੇ ਸਾਡੇ ਪਿੰਡ ਦੀ ਲਾਈਟ ਨਹੀਂ ਆਉਂਦੀ, ਅਸੀਂ ਕਿਤੇ ਵੀ ਜਿਹੜੀ ਹੈਗੀ ਆ ਲਾਈਟ ਜਿਹੜੀ ਚੱਲਣ ਨਹੀਂ ਦੇਣੀ। ਤੁਸੀਂ ਲਿਖੋਗੇ ਸਾਰਾ ਲਿਖਿਆ ਏਅਰ ਫੋਰਸ ਦਾ ਏਰੀਆ, ਪੈਰਾਜ਼ਾਈਡ ਦਾ ਏਰੀਆ, ਪਲਾਜ਼ੋ, ਮਨਾਣਾ, ਜੀਰਕਪੁਰ, ਜੰਡਪੁਰ, ਇਹ ਜਿਹੜੇ ਸਾਰੇ ਨੇ ਫੀਡਰ ਤੋਂ ਦਿਖਾ ਦਿਖਾਉਂਦੇ ਲਿਖੇ ਹੋਏ ਨੇ ਸਾਰੇ। ਉਹਨਾਂ ਨੇ ਆ ਕੇ ਸਾਰੇ ਬੰਦੇ ਝਾਮਪੁਰ ਪਿੰਡ ਲਿਖਿਆ ਹੋਇਆ, ਜੋ ਪੰਜਾਬੀ ਦੇ ਉੱਪਰ ਤੋਂ ਲਿਖੇ ਹੋਏ ਦਿਖਾਈ ਦੇ ਰਹੇ ਨੇ ਸਾਰੇ, ਇਹ ਫੀਡਰ ਨੇ ਇਹ ਜਿੱਥੇ ਜਿੱਥੇ ਨੂੰ ਇਹ ਲਾਈਟ ਨੂੰ ਕੰਟਰੋਲ ਕੀਤਾ ਜਾਂਦਾ। ਪਰ ਜਦੋਂ ਰਾਤ ਨੂੰ ਬੰਦੇ ਆਏ ਤਾਂ ਉਹਨਾਂ ਨੇ ਜਦੋਂ ਬੰਦ ਕਰਤੀ ਬਿਜਲੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਗੱਲ ਕਹੀ ਕਿ ਪੁਲਿਸ ਨੂੰ ਬੁਲਾਇਆ ਗਿਆ ਸੀਗਾ ਤੇ ਪੁਲਿਸ ਨੇ ਆ ਕੇ ਜਿਹੜਾ ਹੈਗਾ ਬੜੇ ਅਫਸਰ ਆਏ, ਫਿਰ ਇਹ ਜਿਹੜੀ ਸੀਗੀ ਦੁਬਾਰਾ ਤੋਂ ਜਿਹੜੀ ਸਾਰੀ ਬਿਜਲੀ ਜਿਹੜੀ ਸੀਗੀ ਚਲਾਈ ਗਈ ਸੀਗੀ। ਤੇ ਇਸ ਤੋਂ ਇਹ ਗੱਲ ਸਾਫ਼ ਸੀਗਾ ਕਿ ਭਾਜੀ ਕਿ ਜੋ ਜਦੋਂ ਰਾਤ ਨੂੰ ਬੰਦੇ ਆਏ ਚੌਵੀ ਤਰੀਕ ਨੂੰ, ਤੇ ਫਿਰ ਉਹਨਾਂ ਨੇ ਸਾਰੀਆਂ ਇਹ ਜਿਹੜੀਆਂ ਸੀਗੀਆਂ ਕੀ ਕਹਿੰਦੇ ਆ ਆਪਣੇ ਇਹ ਜਿਹੜੇ ਸਵਿੱਚ ਬੰਦ ਆਫ ਕਰਤੇ ਸੀਗੇ, ਲਾਈਟ ਬੰਦ ਕਰਤੀ,
ਹਾਂ, ਉਹਨਾਂ ਨੇ ਬੰਦ ਆ। ਮੇਰੇ ਕੋਲ ਵੀਡੀਓ ਵੀ ਹੈਗੀ, ਇੱਕ ਦੋ ਕੁ ਪਈਆਂ ਇਹਨਾਂ ਦੀਆਂ।
ਤੇ ਕਿੰਨੀ ਕਿੰਨੇ ਏਰੀਏ ਦੀ ਲਾਈਟ ਬੰਦ ਹੋ ਗਈ?
ਇਹ ਸਾਰੇ ਪਤਾ ਨਹੀਂ ਉਹਨੇ ਕਿਹੜੇ ਫੀਡਰ ਚਾਲੂ ਕਿਹੜੇ ਕਿਹੜੇ, ਆਪੇ ਆਪਣੇ ਆਪ ਬੰਦ ਕਰੀ ਗਿਆ, ਆਪੇ ਲਾਈ ਗਏ, ਪਤਾ ਨਹੀਂ ਕੀ ਕਰਿਆ ਉਹਨਾਂ ਨੇ।
ਫਿਰ ਤੁਸੀਂ ਪੁਲਿਸ ਨੂੰ ਬੁਲਾਇਆ, ਪੁਲਿਸ ਅਫਸਰ ਆਏ ਤੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਗਿਆ।
ਪੁਲਿਸ ਨੂੰ ਬੁਲਾਇਆ ਜਾਂਦੇ। ਹਾਂਜੀ, ਅਫਸਰ ਆਏ। ਹਾਂਜੀ, ਉਹਨਾਂ ਨੇ ਫਿਰ ਪੁਲਿਸ ਨੇ ਮਤਲਬ ਖਪਤਕਾਰ ਬਾਹਰ ਕੱਢ ਕੇ ਤਾਂ ਸਿਸਟਮ ਚਲਾਇਆ ਬਾਕੀ ਸਾਰਾ।
ਮਤਲਬ ਕਿੰਨੇ ਕੁ ਦੇਰ ਠੱਪ ਰਹੀ ਲਾਈਟ ਇਹ?
ਇਹ ਦੋ ਢਾਈ ਤਿੰਨ ਘੰਟੇ ਦੇ ਡੇਢ।
ਤੇ ਕੀ ਲੱਗਦਾ ਤੁਹਾਨੂੰ ਕਿ ਸਿਸਟਮ ਦੇ ਵਿੱਚ ਪ੍ਰੋਬਲਮ ਹੈ ਜਾਂ ਕਿ ਅਪਗ੍ਰੇਡੇਸ਼ਨ ਦੀ ਜ਼ਰੂਰਤ ਹੈ, ਕੀ ਲੱਗਦਾ ਹੈ?
ਇਹਦਾ ਸਾਰਾ ਹੁਣ ਜੇ ਕੋਈ ਬਾਹਰ ਇੱਕ ਟਰਾਂਸਫਾਰਮਰ 'ਚ ਕੋਈ ਪ੍ਰੋਬਲਮ ਆ ਤਾਂ ਇੱਕ ਤਾਂ ਫੀਡਰ ਦੀ ਸਾਰੇ ਸਾਰੇ ਥੋੜ੍ਹਾ ਦਿੱਕਤ ਹੈਗੀ ਹੈ।
ਜੀ?
ਉਹ ਤਾਂ ਹੁਣ ਇੱਕ ਟਰਾਂਸਫਾਰਮਰ ਦੇ ਬੰਦ ਸੀਗਾ, ਉਹਦੇ ਕਰਕੇ ਉਹ ਖਪਤਕਾਰ ਉਹ ਪਿੰਡ ਦੇ ਆ ਕੇ ਉਹਨਾਂ ਨੇ ਸਾਰੇ ਸਿਸਟਮ ਇੱਥੇ।
ਮਤਲਬ ਕਿ ਇਹ ਗ੍ਰਿਡ ਹੈ ਵੱਡਾ,
ਗੇਟ ਤਾਂ ਵੱਡਾ ਹੀ ਹੈ ਸਰ।
ਤੇ ਕਿੰਨੇ ਜਗ੍ਹਾ ਨੂੰ ਲਾਈਟ ਜਾਂਦੀ ਹੈ ਇੱਥੋਂ?
ਇੱਥੇ ਤਾਂ ਸਰ ਏਰੀਆ ਬਹੁਤ ਤੱਕ ਦੂਰ ਤੱਕ ਚੱਲਦਾ।
ਕਿੰਨੇ ਕੁ ਪਿੰਡ ਹੋਣਗੇ? ਸੌ, ਡੇਢ ਸੌ?
ਸਰ ਪਿੰਡ ਨਹੀਂ, ਉਰੇ ਸ਼ਹਿਰ ਦੀ ਸਪਲਾਈ ਹੈ ਨਾ, ਜਿਹਦਾ ਪਿੰਡ ਦੇ ਫਿਰ ਤਾਂ ਪਤਾ ਹੋਵੇ ਇੰਨੇ।
ਤੇ ਕਿੰਨੇ ਕੁ ਹਜ਼ਾਰ ਲੋਕਾਂ ਤੱਕ ਜਾਂਦੀ ਹੋਊਗੀ? ਲੱਖ?
ਇਹਦਾ ਸਰ ਇੱਥੇ ਤਾਂ ਮਤਲਬ ਬਹੁਤ ਜ਼ਿਆਦਾ ਸਪਲਾਈ, ਲੋਡ ਵੀ ਜ਼ਿਆਦਾ ਨਾ, ਬਹੁਤ ਜ਼ਿਆਦਾ।
ਮਤਲਬ ਕਿ ਇਹ ਵੱਡਾ ਸਭ, ਮਤਲਬ ਕਿ ਆਪਾਂ ਕਿ ਗ੍ਰਿਡ ਹੈਗਾ ਆ, ਬਹੁਤ ਜਗ੍ਹਾ ਸਪਲਾਈ ਜਾਂਦੀ ਹੈ। ਤੇ ਇਹਨਾਂ ਦਾ ਗੱਲ ਇਹੀ ਕਹਿਣੀ ਹੈ ਕਿ ਜੋ ਵੀ ਲੋਕ ਆਏ ਸੀਗੇ ਤੇ ਉਹ ਉਹਨਾਂ ਦਾ ਆਪਣਾ ਟਰਾਂਸਫਾਰਮਰ ਹੋਣਾ ਖਰਾਬ, ਪਰ ਪੂਰੇ ਗ੍ਰਿਡ ਨੂੰ ਬੰਦ ਕਰਤਾ। ਸਾਡੇ ਨਾਲ ਇੱਕ ਭਾਈ ਸਾਹਿਬ ਹੋਰ ਆਏ ਨੇ ਤੇ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿੰਦੇ ਨੇ। ਤੇ ਇਹ ਜੋ ਵੀ ਦੱਸ ਰਹੇ ਨੇ ਵੀ ਬਿਜਲੀ ਦੀ ਪ੍ਰੋਬਲਮ ਬਾਕੀ ਹੈਗੀ ਆ, ਪਰ ਲੋਕਾਂ ਦਾ ਜਿਹੜਾ ਧੱਕਾ ਸੀਗਾ ਉਸ ਤੋਂ ਵੀ ਜਿਹੜੇ ਮੁਲਾਜ਼ਮ ਪਰੇਸ਼ਾਨ ਸੀਗੇ, ਪੁਲਿਸ ਨੂੰ ਜਿਹੜਾ ਸੀਗਾ ਉਹ ਬੁਲਾਉਣਾ ਪਿਆ। ਕੀ ਨਾ ਭਾਜੀ?
ਸੰਜੀਵ ਹੈ ਜੀ।
ਜੀ ਵੀ ਲਾਈਟ ਦਾ ਕਿੱਦਾਂ ਲੱਗਦਾ ਹੈ?
ਬਹੁਤ ਬੁਰਾ ਹਾਲ, ਰੋਜ਼ ਰਾਤੀ ਜਾ ਰਹੀ ਹੈ, ਫਲਕਚੁਏਸ਼ਨ ਹੋ ਰਹੀ ਹੈ, ਏਸੀ ਡ੍ਰੌਪ ਹੋ ਰਹੇ ਨੇ, ਇਵਨ ਟਿਊਬਾਂ ਲਾਈਟਾਂ ਸਭ ਅ, ਜੋ ਹੈਗੀਆਂ ਖਤਮ ਵੀ ਹੋ ਗਈਆਂ, ਫੁੱਕ ਵੀ ਗਈਆਂ ਨੇ। ਤੋ ਹਾਂ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਜਿਹੜੇ ਸਿਸਟਮ ਸੜ ਗਏ ਲੋ ਵੋਲਟੇਜ ਕਰਕੇ।
ਬਹੁਤ ਜ਼ਿਆਦਾ ਲੋ ਵੋਲਟੇਜ, ਫਲਕਚੁਏਸ਼ਨ ਬਹੁਤ ਜ਼ਿਆਦਾ ਹੈ।
ਕਿੰਨੀ ਦੇਰ ਤੋਂ ਰਹਿ ਰਹੇ ਇੱਥੇ ਤੁਸੀਂ?
ਮੈਨੂੰ ਹੋ ਗਿਆ ਜੀ ਅੱਠ ਸਾਲ।
ਤੇ ਇਹ ਪ੍ਰੋਬਲਮ ਕਦ ਤੋਂ ਆਈ ਜ਼ਿਆਦਾ?
ਆ ਮੈਨੂੰ ਹਫਤਾ ਦਸ ਦਿਨ ਤੋਂ ਤਾਂ ਕੁਝ ਜ਼ਿਆਦਾ ਹੀ ਹੋ ਰਹੀ ਹੈ ਪ੍ਰੋਬਲਮ, ਬਹੁਤ ਜ਼ਿਆਦਾ ਹੈਗੀ ਹੈ।
ਹਾਂ, ਪਹਿਲਾਂ ਪਿਛਲੇ ਸਾਲ?
ਪਿਛਲੇ ਸਾਲ ਵੀ ਹੈਗੀ ਸੀ, but we tried for the complaint ਵੀ ਕੀਤੀ, ਕੋਈ ਨੰਬਰ ਵੀ ਨਹੀਂ ਚੱਕਦਾ ਹੈਗਾ ਇਹਨਾਂ ਦਾ ਕੰਪਲੇਂਟ ਵਾਲਿਆਂ ਦਾ।
ਹੂੰ
ਕਾਫੀ ਪਰਸੋਂ ਵੀ ਬਹੁਤ ਟਰਾਈ ਕੀਤਾ। I was trying to call some my neighbours also ਕਿ ਵੀ ਇਹਨਾਂ ਨਾਲ ਵੀ ਮੈਂ ਗੱਲ ਕਰਾਂਗੇ, ਨੰਬਰ ਕਿੰਨੂੰ ਚੱਕ ਰਿਹਾ ਹੈਗਾ, ਤੁਸੀਂ ਟਰਾਈ ਕਰੋ, ਬਟ ਕਿਸੇ ਸਾਰੇ ਨੰਬਰ ਸਵਿਚ ਆਫ ਹੈਗੇ ਸੀ ਜੋ ਵੀ।
ਹੂੰ ਤੇ ਜਿਹੜੀ ਬਿਜਲੀ ਬੰਦ ਹੁੰਦੀ ਹੈ, ਕੱਟ ਲੱਗਦਾ, ਦਿਨ ਚ ਲੱਗਦਾ, ਰਾਤ ਨੂੰ ਲੱਗਦਾ?
ਦਿਨ 'ਚ ਵੀ ਚੱਲਿਆ ਜੀ, ਰਾਤੀ ਵੀ ਹੈਗਾ, ਦਿਨੇ ਵੀ ਹੈਗਾ।
ਹੂੰ ਜ਼ਿਆਦਾ ਪਰੇਸ਼ਾਨੀ ਕਿਸ ਟਾਈਮ ਹੈ?
ਰਾਤੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਕਿੰਨੇ ਕਿੰਨੇ ਘੰਟੇ ਲਾਈਟ ਨਹੀਂ ਆਉਂਦੀ?
ਹੋ ਹੀ ਜਾਂਦੇ ਕਦੀ ਤੇ ਦੋ ਤਿੰਨ ਘੰਟੇ ਵੀ ਨਹੀਂ ਹੈਗੀ, ਉਹ ਕਦੀ ਜਾ ਰਹੀ ਹੈ ਤੇ ਆ ਰਹੀ ਹੈ, ਮਤਲਬ ਫਲਕਚੁਏਸ਼ਨ ਹੀ ਇੰਨੀ ਹੈ ਕਿ ਏਸੀ ਚੱਲ ਹੀ ਨਹੀਂ ਪਾ ਰਿਹਾ, ਕੁਝ ਵੀ ਨਹੀਂ ਹੋ ਪਾ ਰਿਹਾ ਹੈਗਾ।
ਤੇ ਬਿਲਕੁਲ ਕੁਲਵਿੰਦਰ, ਉਹੀ ਗੱਲ ਹੈਗੀ ਆ ਕਿ ਲੋਕੀ ਪਰੇਸ਼ਾਨ ਨੇ ਕਿ ਕਿਹੜਾ ਕੱਟ ਹੈਗਾ ਆ ਉਹ ਲੱਗਦਾ ਬਿਜਲੀ ਬੰਦ ਹੁੰਦੀ ਹੈਗੀ ਆ, ਭਾਵੇਂ ਸਰਕਾਰ ਕਹਿੰਦੀ ਕੋਈ ਕੱਟ ਨਹੀਂ ਲਗਾ ਰਿਹਾ ਸੀ, ਬਿਲਕੁਲ ਕੋਈ ਵੀ ਜਿਹੜਾ ਪਾਵਰ ਕੱਟ ਨਹੀਂ ਲੱਗ ਰਿਹਾ, ਪਰ ਜਿਹੜੇ ਅਘੋਸ਼ਿਤ ਪਾਵਰ ਕੱਟ ਆਪਾਂ ਕਹੀਏ ਉਹ ਲੱਗ ਰਹੇ ਨੇ, ਲੋਕੀ ਪਰੇਸ਼ਾਨ ਨੇ। ਤੇ ਇਹਦੇ ਵਾਸਤੇ ਜਿਹੜਾ ਹੈਗਾ ਇਹ ਜਿਹੜੇ ਬਿਜਲੀ ਬੋਰਡ ਦੇ ਅਫਸਰ ਹੈਗੇ ਨੇ ਉਹਨਾਂ ਨੂੰ ਧਿਆਨ ਦੇਣਾ ਪਊਗਾ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਕਿਉਂਕਿ ਇਹ ਦੌਰ ਜਿਹੜਾ ਹੈਗਾ ਇਲੈਕਸ਼ਨ ਦਾ ਚੱਲ ਰਿਹਾ ਹੈਗਾ ਤੇ ਲੋਕ ਕਾਫੀ ਜਿਹੜੇ ਨੇ ਪਰੇਸ਼ਾਨੀ ਵਿੱਚ ਹੈਗੇ ਨੇ। ਇਹਦਾ ਜਿਹੜਾ ਹੱਲ ਕਰਨਾ, ਕਿਉਂਕਿ ਕਿੱਡੀ ਵੱਡੀ ਗੱਲ ਹੈ ਕਿ ਪਿੰਡ ਦੇ ਵਿੱਚ ਲਾਈਟ ਚਲੇ ਜਾਂਦੀ ਹੈ ਤੇ ਉਹ ਆ ਕੇ ਜਿਹੜੇ ਪਿੰਡ ਦੇ ਲੋਕ ਨੇ ਗ੍ਰਿਡ ਦੇ ਵਿੱਚ ਘੁਸ ਜਾਂਦੇ ਨੇ, ਘੁਸ ਕੇ ਸਾਰੇ ਇਹਨਾਂ ਨੂੰ ਸਵਿੱਚਾਂ ਨੂੰ ਬੰਦ ਕਰ ਦਿੰਦੇ, ਪਤਾ ਨਹੀਂ ਪਤਾ ਨਹੀਂ ਕਿਹੜੇ ਕਿਹੜੇ ਏਰੀਏ ਦੀ ਲਾਈਟ ਬੰਦ ਕਰਦੇ ਨੇ।
ਜੀ
ਤੇ ਉਸ ਤੋਂ ਬਾਅਦ ਪੁਲਿਸ ਬੁਲਾਉਣੀ ਪੈਂਦੀ ਹੈ, ਅਫਸਰ ਆਉਂਦੇ ਨੇ, ਉਹਨੂੰ ਬਾਹਰ ਕੱਢਿਆ ਜਾਂਦਾ, ਦੋ ਢਾਈ ਘੰਟੇ ਬਾਅਦ ਫਿਰ ਦੁਬਾਰਾ ਤੋਂ ਜਿਹੜੀ ਲਾਈਟ ਹੈ ਉਹ ਬਹਾਲ ਕੀਤੀ ਜਾਂਦੀ ਹੈ।
ਠੀਕ ਹੈ।
ਇਹ ਬਹੁਤ ਬੜਾ ਗੱਲ ਹੈਗੀ ਜਿਹੜੀ ਕਿ ਬਿਜਲੀ ਬੋਰਡ ਨੂੰ ਸੋਚਣੀ ਪਊਗੀ, ਲੋਕਾਂ ਨੂੰ ਵੀ ਸੋਚਣੀ ਪਵੇਗੀ ਜੀ।
ਠੀਕ ਹੈ ਮਨੋਜ, ਅਸੀਂ ਮੁੜ ਤੋਂ ਇੱਕ ਵਾਰ ਨਾਭਾ ਦਾ ਰੁਖ ਕਰ ਲੈਂਦੇ ਹਾਂ। ਨਾਭਾ ਤੋਂ ਸਾਡੇ ਸਹਿਯੋਗੀ ਹਰਮੀਤ ਸਿੰਘ ਲਗਾਤਾਰ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਤਾਂ ਹਰਮੀਤ, ਜਿਸ ਵਕਤ ਤੁਸੀਂ ਇੱਥੇ ਗੱਲਬਾਤ ਕੀਤੀ ਹੈ, ਬਜ਼ੁਰਗ ਤੁਹਾਡੇ ਵਿੱਚ ਇੱਥੇ ਵੇਖੇ ਗਏ, ਉੱਥੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਿਜਲੀ ਦੇ ਕੱਟਾਂ ਤੋਂ ਇੰਨਾ ਜ਼ਿਆਦਾ ਉਹ ਪਰੇਸ਼ਾਨ ਹੋ ਚੁੱਕੇ ਨੇ ਕਿ ਘਰਾਂ ਤੋਂ ਬਾਹਰ ਨਿਕਲਣਾ ਪੈ ਰਿਹਾ। ਪਰ ਘਰਾਂ ਤੋਂ ਬਾਹਰ ਨਿਕਲ ਕੇ ਬੈਠਣਾ ਕਿਹੜਾ ਸੌਖਾ ਹੈ, ਕਿਉਂਕਿ ਤਪਦੀਆਂ ਦੁਪਹਿਰਾਂ ਨੇ। ਇੱਕ ਪਾਸੇ ਮੌਸਮ ਵਿਭਾਗ ਵੱਲੋਂ ਹੀਟ ਅਲਰਟ, ਹੀਟ ਵੇਵ ਦਾ ਅਲਰਟ ਜਾਰੀ ਕੀਤਾ ਹੋਇਆ, ਰੈੱਡ ਅਲਰਟ ਜਾਰੀ ਹੋਇਆ, ਉੱਥੇ ਹੀ ਲੋਕ ਘਰਾਂ ਤੋਂ ਨਿਕਲਣ ਨੂੰ ਮਜਬੂਰ ਨੇ, ਕਿਉਂਕਿ ਘਰਾਂ ਦੇ ਵਿੱਚ ਜਦੋਂ ਬਿਜਲੀ ਨਹੀਂ ਹੈ ਤਾਂ ਘੁਟਨ ਜ਼ਰੂਰ ਉਹਨਾਂ ਨੂੰ ਮਹਿਸੂਸ ਹੋ ਰਹੀ ਹੋਵੇਗੀ।
ਹਾਂ ਬਿਲਕੁਲ ਜੀ, ਦੱਸ ਦਈਏ ਕਿ ਜਿਹੜੇ ਬਜ਼ੁਰਗ ਲੋਕ ਨੇ ਇਹ ਇੱਕ ਦਰਖਤ ਦੇ ਨੀਚੇ ਆ ਕੇ ਬੈਠੇ ਹੋਏ ਨੇ ਗਰਮੀ ਤੋਂ ਬਚਣ ਦੇ ਲਈ। ਘਰਾਂ ਦੇ ਵਿੱਚ ਤਪਸ਼ ਬਹੁਤ ਜ਼ਿਆਦਾ, ਲਾਈਟ ਨਾ ਹੋਣ ਕਾਰਨ ਇਹਨਾਂ ਬਜ਼ੁਰਗਾਂ ਨੂੰ ਇੱਕ ਦਰਖਤਾਂ ਦੇ ਥੱਲੇ ਬੈਠ ਕੇ ਛਾਂ ਦਾ ਸਹਾਰਾ ਲੈਣਾ ਪੈ ਰਿਹਾ। ਕਿੰਨੀ ਕੁ ਗਰਮੀ ਪੈ ਰਹੀ ਹੈ, ਕਿੰਨੇ ਕੁ ਦੁਖੀ ਹੋ ਤੁਸੀਂ ਜਿਹੜੇ ਬਿਜਲੀ ਦੇ ਕੱਟ ਲੱਗ ਰਹੇ ਨੇ?
ਬਹੁਤ ਜ਼ਿਆਦਾ ਦੁਖੀ ਹੈ ਜੀ।
ਹੂੰ ਹੂੰ
ਮੋਟਰ ਉਹਨਾਂ ਲਾਈਟ ਫੁੱਲ ਦੇ ਰਹੇ ਨੇ, ਘਰਾਂ ਦੇ ਬੁਰਾ ਹਾਲ ਹੈ, ਇਨਵਰਟਰ ਜਵਾਬ ਦੇ ਰਹੇ ਨੇ, ਪਾਣੀ ਕਹਿੰਦੇ ਪਰੇਸ਼ਾਨੀ ਹੈ, ਟੈਂਕੀ ਦਾ ਪਾਣੀ ਉਹ ਨਹੀਂ ਆਉਂਦਾ।
ਹੂੰ ਹੂੰ ਹੂੰ
ਜੇ ਲੇਟ ਹੋਊ ਤਾਂ ਹੀ ਪਾਣੀ ਆਊ ਜੀ। ਇਨਵਰਟਰ ਕਿੱਥੋਂ ਚੱਲਣੇ? ਜੇ ਲਾਈਟ ਆਊ ਤਾਂ ਪੂਰਾ ਹੋਊਗਾ ਜੀ।
ਪਾਣੀ ਦੀਆਂ ਟੈਂਕੀਆਂ ਭਰਦੇ ਨਹੀਂ ਜਦੋਂ ਹੁੰਦੀ ਆ ਲਾਈਟ?
ਜਦ ਲਾਈਟ ਨਹੀਂ ਜਾਂ ਭਰਦੇ ਨੇ, ਜਦ ਨਹੀਂ ਹੁੰਦਾ ਫਿਰ ਦੇਖੀ ਜਾਂਦੇ ਨੇ, ਕਦੇ ਕਿਸੇ ਨੇ ਮੋਟਰ ਤੇ ਭਰ ਕਿੰਨਾ ਚਿਰ ਗਵਾਂਢੀ ਮੋਟਰ ਭਰ ਚਲਾਊਗਾ ਜੀ।
ਹੂੰ
ਇਹ ਲਾਈਟ ਤਾਂ ਮੋਟਰ ਚੱਲੂ ਜੀ।
ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਸੀ ਵੀ ਲਾਈਟ ਦੇ ਕੱਟ ਨਹੀਂ ਲੱਗਣਗੇ।
ਬਾਅਦ ਵਾਲਾ ਹਰੇਕ ਵਾਰੀ ਕਰਦੇ ਨੇ ਜੀ, ਕੋਈ ਇਹਨਾਂ ਦਾ ਅੱਜ ਵਾਅਦਾ ਨਹੀਂ ਸੁਣਿਆ, ਇਹਨਾਂ ਝੂਠੇ ਲਾ ਰਹੇ ਨੇ।
ਹੂੰ ਹੂੰ ਹੂੰ
ਆਪਾਂ ਕਹਿੰਦੇ ਨੇ ਸਾਨੂੰ ਵੋਟ ਪਰ ਅਸੀਂ ਆਹ ਕਰਾਂਗੇ, ਬਾਹ ਕਰਾਂਗੇ, ਕੁਛ ਨਹੀਂ, ਇਹਨਾਂ ਦਾ ਕੱਖ ਨਹੀਂ ਕਰਕੇ ਦਿੰਦੇ। ਪਾਣੀ ਦਾ ਬੁਰਾ ਹਾਲ ਹੈ। ਮੋਟਰਾਂ ਵੀ ਤਾਂ ਹੀ ਚੱਲਣਗੀਆਂ ਤੇ ਉਹ ਚੱਲਣਗੇ ਜੇ ਲਾਈਟ ਆਊਗੀ।
ਕਿੰਨੇ ਕੁ ਹਾਲਾਤ ਮਾੜੇ ਨੇ, ਤੁਸੀਂ ਅੱਜ ਇੱਥੇ ਬੈਠੇ ਹੋ, ਕਾਫੀ ਲੋਕ ਇਕੱਠੇ ਹੋਏ ਹੋਏ ਹੋ, ਕਿੰਨੇ ਕੁ ਹਾਲਾਤ ਨੇ? ਛੋਟੇ ਛੋਟੇ ਘਰ ਨੇ, ਗਰੀਬ ਲੋਕਾਂ ਦੇ ਛੋਟੇ ਛੋਟੇ ਘਰ ਨੇ, ਇਨਵਰਟਰ ਨੇ, ਵੱਡੇ ਘਰਾਂ 'ਚ ਤਾਂ ਜਨਰੇਟਰ ਵੀ ਚਲਾ ਲੈਂਦੇ ਲੋਕ।
ਹਾਂਜੀ, ਤੇ ਸਾਡੇ ਜਿਹੜੇ ਗਰੀਬ ਸਮਾਜ ਦੇ ਵਿੱਚ ਨਾ ਕਿ ਹਰ ਇੱਕ ਦੇ ਇਨਵਰਟਰ ਵੀ ਨਹੀਂ ਹੁੰਦਾ ਜੀ, ਕਿਉਂਕਿ ਉਹ ਉਹ ਵਿਚਾਰੇ ਪਹਿਲਾਂ ਹੀ ਉਹ ਦਿਹਾੜੀ ਕਰਨ ਵਾਲੇ ਲੋਕ ਨੇ, ਕਦੇ ਦਿਹਾੜੀ ਮਿਲ ਗਈ, ਕਦੇ ਨਹੀਂ ਮਿਲੀ। ਇਹ ਇੱਧਰ ਵੀ ਸਰਕਾਰ ਨੂੰ ਵੈਸੇ ਕੁਛ ਧਿਆਨ ਦੇਣਾ ਚਾਹੀਦਾ, ਜਿਹੜੇ ਦਿਹਾੜੀਦਾਰ ਲੋਕ ਨੇ, ਸਾਡੇ ਭਾਈਚਾਰਾ, ਗਰੀਬ ਭਾਈਚਾਰਾ, ਉਹਨਾਂ ਦਾ ਬਾਰੇ ਵੀ ਕੋਈ ਸੁਵਿਧਾ ਜਾਂ ਕੋਈ ਉਹਨਾਂ ਬਾਰੇ ਵੀ ਕੋਈ।
ਹੂੰ ਯੂਨਿਟ ਤਾਂ ਛੇ ਸੌ ਮਾਫ ਆ ਨਾ ਗਰੀਬ ਲੋਕਾਂ ਨੂੰ?
ਹਾਂਜੀ, ਯੂਨਿਟ, ਹਾਂਜੀ, ਯੂਨਿਟ ਤਾਂ ਮਾਫ ਆ, ਪਰ ਜਦ ਬਿਜਲੀ ਨਹੀਂ ਆਉਂਦੀ ਹੈਗੀ ਜੀ, ਯੂਨਿਟ ਵੀ ਕੀ ਕਰੇਗੀ ਜੀ?
ਹੂੰ ਹੂੰ
ਜਦੋਂ ਯੂਨਿਟ ਉਹ ਜਦੋਂ ਬਿਜਲੀ ਪੂਰੀ ਆ ਹੀ ਨਹੀਂ ਰਹੀ ਜੀ, ਤਾਂ ਯੂਨਿਟ ਤਾਂ ਚਲੋ ਚੱਲਣੀ ਨਹੀਂ ਹੈਗੀ। ਤੇ ਬਾਕੀ ਮੋਟਰਾਂ ਚੱਲੀ ਜਾਂਦੀਆਂ ਨੇ ਜੀ, ਉਹਨਾਂ ਦਾ ਫਾਲਤੂ ਐਵੇਂ ਪਾਣੀ ਪਈ ਜਾਂਦਾ। ਹਲੇ ਕਿਹੜਾ ਕੋਈ ਜੀਰੀ ਲਾਉਣ ਲੱਗੇ ਨੇ ਆਪਣੇ ਜ਼ਿਮੀਂਦਾਰ ਭਰਾ, ਉੱਥੇ ਮੋਟਰਾਂ ਚੱਲੀ ਜਾਂਦੇ ਨੇ ਉਧਰ ਨੂੰ ਉਧਰ ਨੂੰ ਪਾਣੀ। ਜੇ ਕਹਿਣ ਦਾ ਮਤਲਬ ਵੀ ਪਾਣੀ ਤਾਂ ਪਹਿਲਾਂ ਹੀ ਘਟਦਾ ਜਾ ਰਿਹਾ, ਇਹ ਪੰਜਾਬ ਦੇ ਵਿੱਚ ਹੋਰ ਡੂੰਘਾ ਹੋਈ ਜਾ ਰਿਹਾ। ਇਸ ਕਰਕੇ ਮੇਰੀ ਇੱਕੋ ਮੰਗ ਇਹ ਵੀ ਆ ਵੀ ਹੁਣ ਜੀਰੀ ਦੀ ਫਸਲਾਂ ਨੂੰ ਛੱਡ ਕੇ ਕੋਈ ਹੋਰ ਵੀ ਫਸਲ ਲਾਈ ਜਾ ਸਕਦੀ ਹੈ, ਤੇ ਤਾਂ ਕਿ ਸਾਡੇ ਪਾਣੀ ਦਾ ਬਚਾਅ ਹੋ ਸਕੇ। ਤੇ
ਤੁਹਾਡਾ ਕਹਿਣ ਦਾ ਮਤਲਬ ਵੀ ਕਿਸਾਨਾਂ ਨੂੰ ਲਾਈਟ ਆ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਮੋਟਰਾਂ ਨੂੰ?
ਹਾਂਜੀ ਹਾਂ, ਉਹਨਾਂ ਨੂੰ ਤਾਂ ਮੋਟਰਾਂ ਦੀ ਆਪਣੇ ਲਾਈਟ ਦਿੱਤੀ ਜਾ ਰਹੀ ਹੈ, ਤੇ ਜਿਹੜੀ ਆਪਣੇ ਕੱਟ ਲਾ ਦਿੰਦੇ ਨੇ ਇੱਧਰ, ਜਿਹੜੇ ਘਰਾਂ ਦੇ ਮੀਟਰ ਨੇ ਜਾਂ ਘਰਾਂ ਦੀ ਲਾਈਟ ਆ, ਉਹਦੇ ਵਿੱਚ ਕੱਟੀ ਜਾਂਦੀ ਹੈ। ਉਧਰ ਉਹਨਾਂ ਨੂੰ ਕੱਟ ਲਾ ਦਿੰਦੇ ਨੇ, ਉਧਰ ਉਹਨਾਂ ਨੂੰ ਲਾਈਟ ਦੇ ਦਿੰਦੇ ਆ, ਜਾਂ ਇੰਡਸਟਰੀਆਂ ਨੂੰ ਉਹਨਾਂ ਨੂੰ ਵੀ ਲਾਈਟ ਦੇ ਦਿੰਦੇ ਆ, ਇੰਡਸਟਰੀਆਂ ਨੂੰ ਜਿਹੜੇ ਤਕੜੇ ਲੋਕ ਨੇ।
ਆ ਬਿਲਕੁਲ ਸੁਣਿਆ, ਜਿੱਥੋਂ ਕਿ ਇਸ ਵਿਅਕਤੀ ਨੇ ਜਿਹੜੀ ਗੱਲਬਾਤ ਕੀਤੀ ਹੈ, ਕਹਿੰਦੇ ਕਿਸਾਨਾਂ ਨੂੰ ਲਾਈਟ ਦਿੱਤੀ ਜਾ ਰਹੀ ਹੈ, ਭਾਵੇਂ ਕਿ ਝੋਨਾ ਚਾਹੇ ਉਹ ਵੀਹ ਜੂਨ ਤੋਂ ਲੱਗਣਾ, ਪੰਦਰਾਂ ਤੋਂ ਲੱਗਣਾ, ਪਰ ਖੇਤਾਂ ਦੇ ਵਿੱਚ ਪਾਣੀ ਦੀ ਕਹਿੰਦੇ ਬਹੁਤ ਬਰਬਾਦੀ ਹੋ ਰਹੀ ਆ।
ਜੀ
ਮੋਟਰਾਂ ਚੱਲ ਰਹੀਆਂ ਨੇ, ਪਾਣੀਓ ਪਾਣੀ ਖੇਤਾਂ ਦੇ ਵਿੱਚ ਦਿਖ ਰਿਹਾ, ਘਰਾਂ 'ਚ ਨਹੀਂ ਲਾਈਟ ਆ ਰਹੀ ਕਹਿੰਦੇ ਜੀ।
ਠੀਕ ਹੈ, ਠੀਕ ਹੈ ਹਰਮੀਤ, ਠੀਕ ਹੈ ਹਰਮੀਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੀ ਗੱਲ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ। ਤਾਂ ਮਨੋਜ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਲੋਕ ਇੱਥੇ ਬਿਜਲੀ ਦੇ ਲੰਬੇ ਕੱਟਾਂ ਤੋਂ ਪਰੇਸ਼ਾਨ ਹੋ ਰਹੇ ਨੇ, ਗੁਹਾਰ ਉਹਨਾਂ ਵੱਲੋਂ ਲਗਾਈ ਜਾ ਰਹੀ ਹੈ ਕਿ ਅੱਤ ਦੀ ਗਰਮੀ ਦੇ ਵਿੱਚ ਸਾਡੀ ਸਰਕਾਰ ਕਿਵੇਂ ਨਾ ਕਿਵੇਂ ਸੁਣ ਲੇ, ਜੋ ਅੱਤ ਦੀ ਗਰਮੀ ਪੈ ਰਹੀ ਹੈ, ਬਿਜਲੀ ਦੀ ਉਡੀਕ ਇਹਨਾਂ ਲੋਕਾਂ ਵੱਲੋਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਕੀਤੀ ਜਾ ਰਹੀ ਹੈ।